ਜੇ ਪਾਣੀ ਵਧਾ ਕਿਉਂਕਿ ਸਾਡੇ ਤੂਸੀਬਾਨ ਥੋੜੇ ਬੰਨੇ ਜਾ ਰਹੇ ਨੇ ਕੁਛ ਹਲੇ ਬੰਨਣ ਵਾਲੇ ਰਹਿੰਦੇ ਨੇ بارش ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ ਉਹਦੇ ਵਿੱਚ ਜਿਹੜੀ بارش ਦਾ ਪਾਣੀ ਆਏਗਾ ਉਹਦਾ ਟਾਈਮ ਨਾਲ ਹੀ ਪਤਾ ਲੱਗੇਗਾ ਉਹਦੇ ਵਿੱਚ ਮੈਨੇ ਤੇ ਉਹ ਉਮੀਦ ਹੈ ਕਿ ਜੇ ਇਸ ਵਾਰੀ ਪਾਣੀ ਆਏ ਤਾਂ ਐਂਟਰ ਕਰੇਗਾ ਜਿਆਦਾ ਇਨਾ ਡਰਨ ਵਾਲੀ ਗੱਲ ਨਹੀਂ ਹੈਗੀ ਨਹੀਂ ਘੜਾ ਨੂੰ ਲੈ ਕੇ ਥੋੜਾ ਜਿਹਾ ਜੀ ਆਈਐਮਡੀ ਦੀ ਵੇਟਿੰਗ ਹੈਗੀ ਆ ਜਿਹੜਾ ਬਾਰਿਸ਼ ਸ਼ਾਇਦ ਹਿਮਾਚਲ ਚ ਔਰ ਜੇਂਡ ਕੇ ਬਾਰਿਸ਼ ਪੈਣੀ ਹੈ ਜਿਹਦੇ ਕਰਕੇ ਅਸੀਂ ਇਤਿਆਤਨ ਦੇ ਤੌਰ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਰਪੰਚ ਸਾਹਿਬਾਨ ਨਾਲ ਇੱਕ ਮੀਟਿੰਗ ਕਰ ਰਹੇ ਆ ਕੋਈ ਇਹਨੇ ਪੈਣੀ ਕਾਲੀ ਲੋੜ ਨਹੀਂ ਪਰ ਫਿਰ ਵੀ ਇਹ ਕਿ ਇਤਿਆਤ ਦੇ ਤੌਰ ਤੇ ਅਸੀਂ ਤਿਆਰ ਰਹੀਏ ਜੇ ਪਾਣੀ ਵੱਧਾ ਹੈ ਕਿਉਂਕਿ ਸਾਡੇ ਤੁਸੀਂ ਬੰਦ ਥੋੜੇ ਜੇ ਬੰਨੇ ਜਾ ਰਹੇ ਨੇ ਕੁਛ ਹਲੇ ਬੰਨਣ ਵਾਲੇ ਰਹਿੰਦੇ ਨੇ ਉਹਦੇ ਇਤਿਆਤ ਦੇ ਤੌਰ ਤੇ ਅਸੀਂ ਮੀਟਿੰਗ ਕਰ ਰਹੇ ਕਿ ਆਪਣੇ ਨੂੰ ਪ੍ਰਪੇਅਰ ਰੱਖੀਏ ਕੋਈ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਹੋਵੇ ਜਿੰਨਾ ਪਾਣੀ ਹੋਵੇ ਸੰਭਾਵਨਾ ਹੈ ਪਰ ਉਹਨਾਂ ਦਾ ਕਿੰਨਾ ਪਾਣੀ ਉਤਰਿਆ ਚੱਲ ਰਿਹਾ ਹੈ ਸਾਡੇ ਕੋਲ ਜਿਹੜਾ ਰਜਿਸਟਰ ਸਾਡਾ ਟੈਂਕੋ ਜੀ 37 ਹਜ਼ਾਰ ਚੱਲ ਰਿਹਾ ਪਾਣੀ ਇਸ ਟੈਂਕ ਤੇ ਬਾਕੀ ਜਿਹੜਾ ਹੁਣ بارش ਜਿਹੜੀ 5 ਤੋਂ ਲੈ ਕੇ 7 ਤਰੀਕ ਤੱਕ ਪੈਣੀ ਹੈ ਉਹਦੇ ਵਿੱਚ ਜਿਹੜੀ بارش ਦਾ ਪਾਣੀ ਆਏਗਾ ਉਹਦਾ ਟਾਈਮ ਨਾਲ ਹੀ ਪਤਾ ਲੱਗੇਗਾ ਉਹਦੇ ਚ ਪੈਨੇ ਬਹੁਤ ਜਲਦੀ ਪਾਣੀ ਚਾਹੀਦਾ ਕਿ ਕਿੰਨਾ ਚਿਰ ਪਾਣੀ ਚਾਹੀਦਾ ਸਰ ਦੇਖੋ ਜੀ ਪਰਮਾਤਮਾ ਕਰੇ ਨੁਕਸਾਨ ਸਾਡਾ ਨਾ ਹੋਵੇ ਅਸੀਂ ਵਿਸ਼ਵੀ ਇਹ ਕਰਦੇ ਆ ਤੁਹਾਡਾ ਸਾਰਿਆਂ ਦਾ ਸਹਿਯੋਗ ਸਾਨੂੰ ਵੀ ਚਾਹੀਦਾ ਹੈ ਇੰਨਾ ਵੱਡੇ ਜਦੋਂ ਸਾਡਾ ਹੜ ਆਇਆ ਉਦੋਂ ਵੀ ਪਰਮਾਤਮਾ ਨੇ ਸਾਨੂੰ ਬੜਾ ਬਚਾਇਆ ਸਾਡਾ ਜਾਨ ਮਾਲ ਦਾ ਨੁਕਸਾਨ ਜਾਨ ਦਾ ਨੁਕਸਾਨ ਸਾਡਾ ਨਹੀਂ ਹੋਇਆ ਬਹੁਤ ਘੱਟ ਹੈ ਤੇ ਉਹ ਉਮੀਦ ਹੈ ਕਿ ਜੇ ਇਸ ਵਾਰੀ ਪਾਣੀ ਆਇਆ ਤਾਂ ਐਂਟਰ ਕਰੇਗਾ ਜਿਆਦਾ ਇਨਾ ਡਰਨ ਵਾਲੀ ਗੱਲ ਨਹੀਂ ਹੈਗੀ ਬਟ ਇਹ ਹੈ ਕਿ احتਿਆਤਨ ਤੌਰ ਤੇ ਫਿਰ ਵੀ ਅਸੀਂ ਲੈ ਕੇ ਚਲੀਏਗੀ ਅਸੀਂ ਆਪਣੇ ਆਪ ਨੂੰ ਤਿਆਰ ਰੱਖੀ ਇੱਕ ਤਾਂ ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਇਨਸਟਰਕਸ਼ਨ ਵੀ ਇਸ਼ੂ ਕਰਤੀ ਹੈ ਦਰਿਆਵਾਂ ਪਾਰ ਕੋਈ ਨਾ ਜਾਵੇ 10 12 ਤਰੀਕ ਤੱਕ ਕੋਈ ਨਹੀਂ ਜਾਏਗਾ ਔਰ ਜਿਹੜੇ ਤੂਸੀ ਦੇ ਨਾਲ ਔਰ ਦਰਿਆ ਦੇ ਵਿੱਚ ਨੇ ਉੱਥੇ ਅਗਰ ਕਿਸੇ ਦਾ ਕੋਈ ਟਰੈਕਟਰ ਹੈ ਕੋਈ ਇਨਸਟਰੂਮੈਂਟ ਹੈ ਉਹ ਸਾਰੇ ਖਾਲੀ ਕਰਕੇ ਜਾਂ ਆਪਣੇ ਡੇਰੇ ਨੇ ਉਹ ਬੰਨ ਡੇਰੇ ਖਾਲੀ ਕਰਕੇ ਜਾਨਵਰ ਆਪਣੇ ਇਸ ਪਾਸੇ ਲਿਆਂ ਅਸੀਂ ਆਪਣੇ ਰਿਫੀਜ ਸੈਂਟਰ ਬਣਾ ਰਹੇ ਹਾਂ ਜਿਵੇਂ ਕੋਟ ਰਜਾਦਾ ਵਿੱਚ ਗੁਰਦੁਆਰਾ ਸਾਹਿਬ ਹੈ ਸਕੂਲ ਹੈ ਸਮਰਾਏ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਤੇ ਦੁੱਧ ਹੈ ਆਪਣੇ ਤਪਸਥਾਨ ਹੈ ਰਮਦਾਸ ਦੇ ਵਿੱਚ ਪ੍ਰੋਪਰ ਅਸੀਂ ਇਹਨਾਂ ਦੇ ਵਿੱਚ ਆਪਣਾ ਸ਼ੈਲਟਰ ਹੋਮ ਵੀ ਤਿਆਰ ਕਰ ਰਹੇ ਨੇ ਇਹ ਕੋਈ ਪਰ ਇਹ ਵੀ ਇਹ ਤਾਂ ਦੱਸ ਰਿਹਾ ਤੁਹਾਨੂੰ ਵੀ ਜੇ ਲੋੜ ਪਏ ਪਰ ਵੈਸੇ ਉਮੀਦ ਹੈ ਕਿ ਲੋੜ ਨਹੀਂ ਪੇਗੀ ਕੁਝ ਮਜੂ ਕਿੰਨਾ ਕੁ ਲੱਗਦਾ ਪਾਣੀ ਦਾ ਜਦੋਂ ਪਾਣੀ ਕਿੰਨੀ ਜੈ ਜਿੰਨਾ ਪਾਣੀ ਛੱਡਿਆ ਜਾ ਸਕਦਾ ਹੈ ਹੈਗਾ ਇਹ ਵਕਤ ਵਕਤ ਤੇ ਪਾਣੀ ਛੱਡਣ ਨਾਲ ਕੁਝ ਨਹੀਂ ਇਸ਼ੂ ਹੈਗਾ ਜੀ ਬਾਰਿਸ਼ ਦੇ ਕਰਕੇ ਸਾਨੂੰ ਹੈਗਾ ਵੀ ਬਾਰਿਸ਼ ਜ਼ਿਆਦਾ ਨਾ ਹੋ ਜੇ ਜਿਵੇਂ ਪਹਿਲਾਂ ਐਕਸਪੈਕਟੇਸ਼ਨ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਬਾਰਿਸ਼ ਹੋ ਗਈ ਸੀ ਉਹ ਸਾਨੂੰ ਜਿਹੜਾ ਉੱਜ ਦਾ ਪਾਣੀ ਹੈ ਉਹ ਜਿਹਦਾ ਪਾਣੀ ਕਿੰਨੇ ਕੁਆਂਟੀਟੀ ਚ ਆਣਾ ਹੈ ਜਾਂ ਰੁੱਕ ਕੇ ਭੇਜਣਾ ਹੈ ਉਦੇ ਬਾਰੇ ਅਸੈਸਮੈਂਟ ਨਹੀਂ ਹੁੰਦੀ ਉਹ ਜਿੰਨਾ ਬਾਰਿਸ਼ ਦਾ ਪਾਣੀ ਉਹ ਸਿੱਧਾ ਸਾਡੇ ਕੋਲ ਮਕੌੜਾ ਪਤਾ ਨਾ ਕੇ ਤੇ ਸਾਨੂੰ ਬਰਦਾਸ਼ਪੁਰ ਜਾ ਕੇ ਸਾਡੇ ਰਾਵੀ ਚ ਮਿਲ ਜਾਂਦਾ ਜਿੰਨਾ ਬੜੀਆਂ ਕਿ ਲੋਕ ਆਪਣੇ ਜਿਹੜੇ ਤੁਸਾਨੂੰ ਚਸ਼ੇ ਕਰਦੇ ਲੱਗ ਉਹ ਸਾਡੀ ਬੇਨਤੀ ਹੈ ਸਾਡੀ ਰਿਕੁਐਸਟ ਹੈ ਕਿ ਆਪਣੇ ਜਿਹੜੇ ਪਸ਼ੂ ਨੇ ਉਹਨੂੰ ਥੋੜੇ ਉੱਚੀ ਜਗ੍ਹਾ 'ਚ ਕਰ ਲਓ ਕਿਉਂਕਿ ਪਿੱਛੇ ਅਸੀਂ ਦੇਖਿਆ ਕਿ ਦੋ ਵਾਰ ਇਹ ਜਗ੍ਹਾ ਦੇ ਪਸ਼ੂ ਬੰਨੇ ਰਹੇ ਉਹੋ ਜਿਹਾ ਕੰਮ ਨਾ ਹੋਏ ਉਸ احتیاط ਦੇ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਤੇ ਸਾਡੇ ਬਹੁਤ ਉਤੀਲ ਹੈ ਕਿ ਤੁਸੀਂ ਇਹ ਰਾਵੀ ਕੋਈ ਪਾਰ ਨਾ ਕਰੇ ਤੁਸੀਂ ਤੋਂ ਅੱਗੇ ਰਾਵੀ ਦੇ ਵਿਚਕਾਰ ਅਗਰ ਕੋਈ ਡੇਰਾ ਜਾਂ ਕਿਸੇ ਦੇ ਪਸ਼ੂ ਨੇ ਤਾਂ ਕਿਰਪਾ ਕਰਕੇ ਤੁਸੀਂ ਤੋਂ ਉਰਲੇ ਸਾਈਡ ਆ ਜਾਣ ਤੇ ਉੱਚੇ ਸਥਾਨ ਤੇ ਆਪਣੇ ਆਪ ਨੂੰ ਪਸ਼ੂ ਨੂੰ ਬਾਲਣ ਤੇ ਆਪਣਾ ਆਪ ਨੂੰ ਵੀ ਸੇਫ ਰੱਖਣ ਰਾਵੀ ਦੇ ਨਾਲ ਲੱਗਦੇ ਟਟਣ ਦੇ ਰਾਹ ਕਿੱਧਰੇ ਆਉਣਗੇ ਅਸੀਂ ਜਮਾਤ ਤੇ ਸਾਹਮਣੇ ਨਹੀਂ ਹਲੇ ਕੋਈ ਸੁਰੱਖਿਅਤ ਥਾਂ ਨਹੀਂ ਵੈਸੇ ਅਸੀਂ ਰੀਲੀਫ ਸੈਂਟਰ ਬਣਾਤੇ ਨੇ 4-5 ਪੰਜ ਸੈਂਟਰ ਬਣਾਏ ਨੇ ਰੀਲੀਫ ਸੈਂਟਰ ਤੇ ਜੇ ਲੱਗਦਾ ਹੋਵੇ ਤੇ ਰੀਲੀਫ ਸੈਂਟਰ ਵੀ ਆ ਸਕਦੇ ਖਾਲੇ ਅਸੀਂ ਰੈਕਿਊਰੇਸ਼ਨ ਨਹੀਂ ਕਰਵਾ ਰਹੇ ਖਾਲੀ ਨਹੀਂ ਕਰਵਾ ਰਹੇ ਲੇਕਿਨ ਅਗਰ ਕਿਸੇ ਨੂੰ ਡਰ ਰਹਾ ਹੈ ਜਾਂ ਕਿਸੇ ਨੂੰ ਲੱਗਦਾ ਹੈ ਕਿ ਇਹ ਡਰ ਰਹਾ ਉਹ ਸਾਡੇ ਰੀਲੀਫ ਸੈਂਟਰ ਤੇ ਆ ਸਕਦਾ ਉਹਨਾਂ ਦਾ ਮੋਸਟ ਵੈਲਕਮ ਅਸੀਂ ਉਹਨਾਂ ਦੀ ਸੇਵਾ ਲਈ ਹਾਜ਼ਰ this program is sponsored by the singler office bakersfield for all your immigration family law needs call or scan qr code to contact us rodis inc million miles with smile اور scan qr code to contact us ਤਾਂ ਅਬਾ ਇੰਡੀਅਨ ਕੁਜ਼ੀਨ Tracy find authentic Indian cuisine in Tracy or scan QR code to contact us. Simi Valley Family Dental Office or scan QR code to contact us.